ਦੁਨੀਆ ਜਿੱਤਣ ਵਾਲੀ ਵਿਨੇਸ਼ ਫੋਗਾਟ ਨੇ ਦੁਨੀਆ ਤਾਂ ਜਿੱਤ ਲਈ, ਪਰ ਆਪਦੇ ਦੇਸ਼ ਦੇ ਗੰਦੇ ਸਿਸਟਮ ਤੋਂ ਹਾਰ ਗਈ। ਦੇਸ਼ ਦੀ ਸਿਆਸਤ ਨੇ ਮਾਰ ਲਈ, ਦੇਸ਼ ਦੇ ਗੰਦੇ ਲੀਡਰਾਂ ਨੇ ਉਹਦਾ ਭਵਿੱਖ ਖਤਰੇ 'ਚ ਪਾ ਦਿੱਤਾ ਹੈ ਤੇ ਉਸ ਕੁੜੀ ਨੇ ਅੱਜ ਆਪਣੀ ਗੇਮ ਤੋਂ ਸੰਨਿਆਸ ਲੈ ਲਿਆ। ਮੈਂ ਪੁੱਛਣਾ ਚਾਹਣਾ ਇਸ ਸਾਡੇ ਦੇਸ਼ ਦੇ ਗੰਦੇ ਸਿਸਟਮ ਨੂੰ ਕਿ ਕਿਉਂ ਤੁਸੀਂ ਹਵਾਲੇ ਦਿੰਦੇ ਹੋ, ਕਿਉਂ ਵੱਡੇ ਵੱਡੇ ਗਰਾਊਂਡ ਬਣਾਏ ਨੇ, ਜਦੋਂ ਸਾਡੀਆਂ ਧੀਆਂ ਭੈਣਾਂ ਨਾਲ ਤੁਸੀਂ ਸਿਆਸਤਾਂ ਕਰਨੀਆਂ ਨੇ? ਜੇਕਰ ਉਹਨਾਂ ਨੇ ਆਪਣੇ ਹੱਕ ਦੀ ਆਵਾਜ਼ ਚੱਕੀ ਤੇ ਅੱਜ ਤੁਸੀਂ ਉਸ ਸਾਡੇ ਦੇਸ਼ ਦੀ ਸ਼ੇਰਨੀ ਨੂੰ ਗੰਦੀ ਸਿਆਸਤ ਦੇ ਨਾਲ ਖੁੱਡੇ ਲਾਈਨ ਲਾਉਣਾ ਚਾਹਿਆ। ਪਰ ਮੈਂ ਕਹਿਣਾ ਕਿ ਸੋਨ ਤਗਮਾ ਛੱਡੋ, ਪੂਰੇ ਮੁਲਕ ਦੇ ਲੋਕਾਂ ਨੇ ਉਸ ਸ਼ੇਰਨੀ ਨੂੰ ਦਿਲ 'ਚ ਵਸਾ ਲਿਆ, ਜਿਹੜਾ ਪੂਰੇ ਮੁਲਕ ਦੇ ਲੋਕਾਂ ਦਾ ਦਿਲ 'ਚ ਦਿਲ ਜਿੱਤ ਚੁੱਕੀ ਹੈ, ਦਿਲ ਜਿੱਤ ਚੁੱਕੀ ਹੈ। ਤੇ ਮੋਦੀ ਸਿਆਂ, ਇਹ ਤੁਹਾਡੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਦੇਸ਼ ਨੂੰ ਪਿੱਛੇ ਲਿਜਾ ਰਹੀਆਂ ਨੇ, ਇਹ ਗੇਮਾਂ ਨੂੰ ਖਰਾਬ ਕਰ ਰਹੀਆਂ ਨੇ, ਇਹ ਖਿਡਾਰੀਆਂ ਦੇ ਹੌਸਲੇ ਤੋੜ ਰਹੀਆਂ ਨੇ। ਤੇ ਕਿਵੇਂ ਸਾਡੇ ਮੁਲਕ ਦਾ ਕੋਈ ਬੰਦਾ ਗੇਮ 'ਚ ਆਪਣੇ ਬੱਚਿਆਂ ਨੂੰ ਪਾਊਗਾ ਤੇ ਗੇਮ 'ਚ ਅੱਗੇ ਜਾ ਕੇ ਜਦੋਂ ਆ ਕੁਝ ਹੋਊਗਾ, ਕਿਵੇਂ ਝੱਲੂਗਾ? ਮੋਦੀ ਸਿਆਂ, ਦਸ ਜਵਾਬ ਮੰਗਦਾ ਮੁਲਕ।